ਮੁਖ ਫੀਕਾ ਸੁਖ ਦੂਖ ਮੁਖ ਪਾਈ। ਜੋ ਜਨ ਹਰ ਪ੍ਰਭ ਹਰ ਹਰ ਸਰਣਾ ਦੇ ਵਡਿਆਈ। ਧੰਨ ਧੰਨ ਸ਼ਾਬਾਸ਼ ਸਾਹਿਬ ਸਾਹਿਬ ਲਹਿਰਾਉਂਦਿਆਂ ਧਮਕਿਆਂ ਨਿਗਾਰਿਆਂ ਤੇ ਸੋਟਾ ਲਾਉਂਦਿਆਂ ਹੋਇਆਂ ਗੁਰੂ ਖਾਲਸੇ ਦਾ ਘੋੜੇ ਤੇ ਸਵਾਰ ਹੋ ਕੇ ਮਹੱਲਿਆਂ ਵਿੱਚ ਹਾਜ਼ਰੀਆਂ ਭਰ ਰਹੇ ਨੇ। ਸਾਰੀਆਂ ਸੰਗਤਾਂ ਹਾਜ਼ਰੀਆਂ ਭਰੋ, ਗੁਰੂ ਖਾਲਸੇ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਫੜ ਲਈ ਸੀ ਲੋੜ, ਫੜ ਲਈ ਲੋੜ।
ਇਹ ਜ਼ਮਾਨਾ ਆ ਗਿਆ ਆਪਣਾ ਘੋੜ ਦੌੜ ਦੀ ਕੰਧ ਤਾਂ ਜਿਹੜੀ ਆ। ਬਾਬਾ ਜੀ, ਪਹਿਲਾਂ ਦੱਸ ਦਿੰਦੇ ਤੁਸੀਂ ਗੱਲ ਕਿਹੜੀ।
ਖਿਆਲ ਨਹੀਂ ਕੀਤਾ, ਮੈਂ ਕਿਹਾ ਆਉ ਜਾਂਦੇ ਆਪੇ ਮੇਲ ਲਿਆਵੇ।
ਨਹੀਂ ਨਹੀਂ, ਸਾਡੇ ਘੱਟ ਹੀ ਆਉਂਦੇ ਸੀ।
ਢੋਲ ਢੋਲ ਦੇ ਘੋੜਿਆਂ ਨੂੰ ਖੋਲਦਾ ਅਸਲ ਢੋਲ ਦਾ। ਹੋਣਾ ਕਹਿੰਦੀ ਹੋਣਾ। ਆ ਉੱਥੋਂ ਹੋਈ ਆ ਰਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਬਾਬਾ ਬਿਧੀ ਚੰਦ ਜੀ ਜਿਹੜਾ ਵਾ ਪਿੰਡ Ahli ਕਲਾਂ ਵਿਖੇ ਗੁਰੂ ਨਾਨਕ ਦੇਵ ਜੀ ਦੇ ਇੱਕ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਅੱਜ ਅਹ, ਅਖੰਡ ਪਾਠ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਆ ਤੇ ਇੱਥੇ ਹੀ ਅੱਜ ਜਿਹੜਾ ਵਾ ਉਹ ਘੋੜ ਦੌੜ ਜਿਹੜੀ ਆ ਉਹ ਦਲ ਪੰਥ ਵੱਲੋਂ ਕੀਤੀ ਜਾ ਰਹੀ ਆ। ਤੇ ਦੋ ਦਿਨ ਹੋ ਗਏ ਦਲ ਪੰਥ ਨੂੰ ਇੱਥੇ ਪਹੁੰਚਿਆ ਤੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਤਿੰਨ ਦਿਨ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜਿਹੜੇ ਆਰੰਭ ਸਨ ਤੇ ਅੱਜ ਜਿਹੜਾ ਵਾ ਉਹ ਭੋਗ ਪਾਏ ਗਏ ਹਨ ਤੇ ਦੀਵਾਨ ਸਜੇ। ਉਸ ਉਪਰੰਤ ਜਿਹੜਾ ਵਾ ਉਹ ਘੋੜ ਦੌੜ ਹੋਣ ਲੱਗੀ ਆ ਸਾਡੇ ਪਿੰਡ Ahli ਕਲਾਂ ਤੇ ਜਿਹੜੇ ਆ ਨਿਹੰਗ ਸਿੰਘ ਆ ਉਹ ਸਾਰੇ ਘੋੜਿਆਂ ਦੀ ਤਿਆਰੀ ਕਰਕੇ ਤੇ ਜਿਹੜਾ ਵਾ ਉਹ ਉਹ ਅਹ ਪਿੰਡ ਦੇ ਵਿੱਚ ਜਿਹੜਾ ਵਾ ਮਹੱਲਾ ਕੱਢ ਕੇ ਤੇ ਹੁਣ ਇਸ ਟਾਈਮ ਜਿਹੜਾ ਵਾ ਉਹ ਮੈਦਾਨ ਵਿੱਚ ਫੌਜਾਂ ਜਿਹੜੀਆਂ ਵਾ ਉਹ ਆਪਣੇ ਕਰਤੱਵ ਦਿਖਾਉਣ ਵਾਸਤੇ ਜਿਹੜਾ ਵਾ ਉਹ ਪਹੁੰਚ ਚੁੱਕੀਆਂ ਵਾ ਤੇ ਸਾਰੀਆਂ ਫੌਜਾਂ ਜਿਹੜੀਆਂ ਵਾ ਉਹ ਨਿਹੰਗ ਸਿੰਘ ਫੌਜਾਂ ਆਪਣੇ ਜਿਹੜੇ ਜੰਗੀ ਕਰਤੱਵ ਆ ਉਹ ਜਿਹੜਾ ਵਾ ਦਿਖਾਉਣਗੀਆਂ ਤੇ ਸੰਗਤਾਂ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਵਾ ਉਹ ਪਹੁੰਚੀਆਂ ਵਾ ਨਿਹੰਗ ਸਿੰਘ ਦੇ ਕਰਤੱਵ ਵੇਖ ਅਹ ਕਰਤੱਵ ਵੇਖਣ ਵਾਸਤੇ ਤੇ ਜੋ ਇੱਥੇ ਮਹੱਲਾ ਕੱਢ ਕੇ ਤੇ ਹੁਣ ਸੰਗਤ ਜਿਹੜੀ ਆ ਉਹ ਮੈਦਾਨ ਵਿੱਚ ਪਹੁੰਚ ਚੁੱਕੀ ਆ ਤੇ ਜਿਹੜਾ ਵਾ ਨਿਹੰਗ ਸਿੰਘ ਨਾਲ ਗੱਤਕਿਆਂ ਦੇ ਜੌਹਰ ਵੀ ਦਿਖਾਉਣਗੇ ਤੇ ਜਿਹੜਾ ਵਾ ਕਿੱਲਾ ਪੁੱਟਣ ਦੀ ਜੋ ਇਹਨਾਂ ਦੀ ਮਰਿਆਦਾ ਚੱਲਦੀ ਆ ਉਹ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਮਹੱਲਾ ਕੱਢ ਕੇ ਤੇ ਹੁਣ ਮੈਦਾਨ ਵਿੱਚ ਜਿਹੜੀ ਸੰਗਤ ਆ ਉਹ ਪਹੁੰਚ ਚੁੱਕੀ ਆ।
ਮੇਰੇ ਇਕੱਲੇ ਦੀ ਬਸ।
ਬਾਬਾ ਚਰਨਜੀਤ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਤੇ ਬਾਬਾ ਅਵਤਾਰ ਸਿੰਘ ਜੀ ਦਾ ਬੇਟਾ, ਉਹਨਾਂ ਵੱਲੋਂ ਜਿਹੜਾ ਪਹਿਲਾ ਕਿੱਲਾ ਵਾ ਉਹ ਲਿਜਾਇਆ ਗਿਆ ਵਾ। ਇਧਰੋਂ ਬੁੱਢਾ ਸ਼ੇਰ ਆ ਬੱਲੇ ਘੋੜ ਦੌੜ ਜਿਹੜੀ ਆ ਉਹ ਸ਼ੁਰੂ ਹੋ ਗਈ ਆ ਪਿੰਡ Ahli ਕਲਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦਲ ਪੰਥ ਬਾਬਾ ਬਿਧੀ ਚੰਦ ਜੀ ਉਹਨਾਂ ਵੱਲੋਂ ਜਿਹੜਾ ਵਾ ਉਹ ਘੋੜ ਦੌੜ ਕੀਤੀ ਜਾ ਰਹੀ ਆ। ਜੰਗ ਦੇ ਕਰਤੱਵ ਜਿਹੜੇ ਉਹ ਦਿਖਾਏ ਜਾ ਰਹੇ ਆ। ਪੁਰਾਤਨ ਰਵਾਇਤਾਂ ਮੁਤਾਬਕ ਜੋ ਵੀ ਆ ਉਹ ਸਿੰਘ ਆਪਣੇ ਕਰਤੱਵ ਜਿਹੜੇ ਉਹ ਦਿਖਾ ਰਹੇ ਆ। ਤੇ ਹੁਣ ਜਿਹੜਾ ਜੋੜੀ ਵਾਲਾ ਘੋੜਾ ਜਿਹੜਾ ਵਾ ਉਹ ਸਿੰਘ ਸ਼ਾਇਦ ਲੱਗਾ ਉਹਨੂੰ ਭਜਾਉਣ। ਚਲੋ ਨਹੀਂ, ਦੂਜਾ ਘੋੜਾ ਪਹਿਲਾਂ ਭੱਜ ਗਿਆ।
ਹਾਲੀ ਫੈਰ ਨਿਕਲ ਗਿਆ। ਆ ਬੱਲੇ, ਦੋ ਲਗਿਆ ਸਿੰਘ ਦੋ। ਇਹ ਵੀ ਸਿੰਘ ਲੈ ਗਿਆ ਅਗਲਾ।
ਤੇਜ਼ ਆ ਐ- ਇਹਦੀ ਦੌੜ ਬਹੁਤ ਹੀ।
ਆ ਬੱਲੇ ਜੋਧਿਆ, ਆ ਬੱਲੇ ਹੀ ਰਿਆ।
ਬੜਾ ਤੇਜ਼ ਹੀ ਬਈ। ਉਹ ਵੇਖ ਵੇਖ ਆ ਜੋੜੀ।
ਹੁਣ ਜੋੜੀ ਜੋੜੀ ਆ ਗਈ ਜੋੜੀ। ਆ ਬੱਲੇ, ਸਿੰਘ ਖਲੋ ਕੇ ਕਰਦੇ ਹੱਥ।
ਬਾਬਾ ਗਿਆ ਘੁੰਗਰੂ ਵਾਲਾ।
ਆ ਜੋੜੀ ਵਾਲਾ ਸਿੰਘ ਆ ਗਿਆ। ਨਾ ਇਧਰ ਆਇਓ। ਆ ਛੋਟਾ ਭਜੰਗੀ। ਸਾਡੇ ਪਿੰਡ ਦਾ ਜੱਗਾ। ਸੰਗਤਾਂ ਨੂੰ ਜਿਹੜਾ ਬਾਬਾ ਚਰਨ ਸਿੰਘ ਜੀ, ਚਰਨਜੀਤ ਸਿੰਘ ਜੀ ਜਿਹੜਾ ਘੋੜ ਦੌੜ ਤੋਂ ਬਾਅਦ ਜੋ ਉਹਨਾਂ ਨੂੰ ਖੁਸ਼ੀ ਵੰਡਦੇ ਹੋਏ ਸ਼ਾਹ ਜਿਹੜਾ ਉਹਦੇ ਸਿੰਘ ਸ਼ਾਹ ਦੇ ਨਾਲ ਜਿਹੜਾ ਵਾ ਉਹਨਾਂ ਨੂੰ ਨਾਮ ਦਿੱਤੇ ਜਾ ਰਹੇ ਆ, ਜੋ ਕਰਤੱਵ ਸਿੰਘਾਂ ਨੇ ਦਿਖਾਏ ਉਹਦੇ ਜਿਹੜੇ ਆ ਉਹ ਇਨਾਮ ਬਾਬਾ ਚਰਨਜੀਤ ਸਿੰਘ ਜੀ, ਅਮ ਬਾਬਾ ਅਵਤਾਰ ਸਿੰਘ ਜੀ ਦੇ ਜਿਹੜੇ ਛੋਟੇ ਭਜੰਗੀ ਆ, ਉਹ ਜਿਹੜਾ ਵਾ ਵੰਡ ਰਹੇ ਆ।